ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਸਰਹੰਦ ਰੋਡ ਤੇ ਸਥਿਤ ਏਸ਼ੀਅਨ ਕਾਲਜ ਨੇੜੇ ਰਾਈਸ ਮਿਲਰਜ਼ ਐਸੋਸੀਏਸ਼ਨ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਹਤ ਸਮੱਗਰੀ ਦੇ 15 ਟਰੱਕਾਂ ਨੂੰ ਰਵਾਨਾ ਕੀਤਾ ਤੇ ਪਸ਼ੂਆਂ ਲਈ ਚਾਰਾ ਵੀ ਭੇਜਿਆ ਗਿਆ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਰਾਈਸ ਮਿਲਰਜ਼ ਦੇ ਪ੍ਰਧਾਨ ਦਾ ਧੰਨਵਾਦ ਕੀਤਾ।
ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਉਹਨਾਂ ਵੱਲੋਂ ਭੇਜੇ ਜਾ ਰਹੇ ਆ ਜੀ। ਆਪਣੇ ਤਰਸੇਮ ਸੈਣੀ ਜੀ ਆਪਣੇ ਨਾਲ ਹੈ, ਇਹਨਾਂ ਦੇ ਪ੍ਰਦੀਪ ਚੀਮਾ ਜੀ ਜਿਹੜੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਆ, ਸਾਡੇ ਨਾਲ ਹੈ, ਦਿਲਬਾਗ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ, ਬਾਸੜ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਔਰ ਡਾਇਰੈਕਟਰ ਸਾਹਿਬ ਔਰ ਸਾਡੇ ਵਰਿੰਦਰ ਸ਼ਰਮਾ ਜੀ ਸਾਡੇ ਡਿਪਟੀ ਕਮਿਸ਼ਨਰ ਔਰ ਸਾਰੇ ਸਤ ਪ੍ਰਕਾਸ਼ ਜੀ ਔਰ ਚਮਨ ਲਾਲ ਜੀ, ਅਮਰਜੀਤ ਬਖਸ਼ੀਵਾਲਾ ਤੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣ ਆ, ਇਹਨਾਂ ਨੇ ਦਾਨੀ ਸੱਜਣਾਂ ਨੇ ਇਹਨਾਂ ਨੇ ਇਕੱਠੇ ਕਰਕੇ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦਾ ਸ਼ਲਾਘਾਯੋਗ ਉਪਰਾਲਾ ਜੀ ਆਪਣੇ ਭਰਾਵਾਂ ਵਾਸਤੇ ਜਿਹੜੇ ਪੀੜਤ ਆ ਸਾਡੇ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ, ਇਹ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ। ਉੱਥੇ ਬਿਲਕੁਲ ਹੀ ਮੈਂ ਖੁਦ ਉੱਥੇ ਜਾ ਕੇ ਆਇਆ ਜੀ, ਇਕੱਲੇ ਇਕੱਲੇ ਸਾਰੇ ਪਿੰਡਾਂ 'ਚ, ਡੇਰਾ ਬਾਬਾ ਨਾਨਕ, ਕਲਾਨੌਰ ਸਾਰਾ ਏਰੀਆ ਦੇਖ ਕੇ ਆਇਆ, ਪਿੰਡਾਂ 'ਚ ਜਾ ਕੇ ਆਇਆ। ਉੱਥੇ ਨਾ ਸੜਕਾਂ ਬਚੀਆਂ ਜੀ ਔਰ ਮਵੇਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤਾਂ ਭੇਜ ਹੀ ਰਹੇ ਆ ਇਹ, ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਉਹਦੇ ਵੀ ਜਿਹੜਾ ਉਹ ਸਾਜੋ ਸਮਾਨ ਸਾਰਾ ਭੇਜ ਰਹੇ ਆ ਤੇ ਮੋਸਕੀਟੋ ਰਿਪੈਲੈਂਟਸ, ਤਾਂ ਕਿ ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਹੈ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾਵੇ, ਭੁੱਖ ਤੋਂ ਵੀ ਬਚਾਇਆ ਜਾਵੇ। ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਉਪਰਾਲਾ ਹੈਗਾ ਉਹ ਸ਼ਲਾਘਾਯੋਗ ਹੈ ਕਿ ਇਹਨਾਂ ਨੇ ਮਵੇਸ਼ੀਆਂ ਬਾਰੇ ਵੀ ਸੋਚਿਆ, ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਹੈ। ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਵਾਸਤੇ, ਹੋਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ, ਦਸਤਕਾਰ ਰਹਿੰਦੇ ਆ, ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਉਮੀਦ ਹੈ ਕਿ ਇਹ ਉਹਨਾਂ ਨੂੰ ਜਿਹੜੀ ਸਪਲਾਈ ਆ ਆਉਣ ਵਾਲੇ ਮਹੀਨੇ ਡੇਢ ਮਹੀਨੇ ਵਾਸਤੇ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹਤ ਦੇਵੇਗੀ। ਹੋਰ ਵੀ ਬਹੁਤ ਸਾਰੇ ਦਾਨੀ ਸੱਜਣ ਲੱਗੇ ਹੋਏ ਆ ਜੀ, ਅਸੀਂ ਸਰਕਾਰ ਵੀ ਲੱਗੀ ਹੋਈ ਆ ਤੇ ਅਸੀਂ ਸਾਰੇ ਜਣੇ ਰਲ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪੈਰਾਂ ਤੇ ਖੜੇ ਕਰਨਾ ਬਹੁਤ ਵੱਡਾ ਦੁਖਾਂਤ ਹੈ ਜੀ ਔਰ ਬਹੁਤ ਵੱਡਾ ਉਪਰਾਲਾ ਵੀ ਹੋ ਰਿਹਾ। ਔਰ ਪੰਜਾਬੀ ਜਿਹੜੇ ਹੈਗੇ ਆ, ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਹੈ ਕਿ ਚੜ੍ਹਦੀ ਕਲਾ, ਇੱਕੋ ਹੀ ਚੀਜ਼ ਹੈਗੀ ਆ ਜਿਹੜੀ ਸਭ ਤੋਂ ਪੋਜ਼ਿਟਿਵ ਹੈਗੀ ਆ, ਜਿਹੜੀ ਚੜ੍ਹਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਹਿੰਮਤ ਆ ਲੋਕਾਂ ਦੀ, ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਹ ਪੈਰਾਂ ਤੇ ਖੜਾ ਕਰਨ 'ਚ ਮਦਦ ਕਰੇਗੀ।
ਪਟਿਆਲੇ ਜ਼ਿਲ੍ਹੇ ਦੀ
ਇਹਦੇ ਵਿੱਚ ਡਿਪਟੀ ਕਮਿਸ਼ਨਰ ਆਪਣੇ ਨਾਲ ਹੈ ਜੀ। ਮੈਂ ਘਨੌਰ, ਕੱਲ ਮੈਂ ਦੇਵੀਗੜ੍ਹ, ਇੱਧਰ ਸਾਰਾ ਸਨੌਰ ਵਾਲਾ ਏਰੀਆ ਔਰ ਸਮਾਣਾ, ਸ਼ੁਤਰਾਣਾ, ਇਹ ਸਾਰੇ ਹਲਕੇ 'ਚ ਇੱਥੇ ਹੈਗਾ। ਆਪਣੇ ਕੁਛ ਇੱਕ ਪਿੰਡ ਸੀ ਜਿਹਨਾਂ 'ਚ ਪਾਣੀ ਗਿਆ ਸੀਗਾ ਆਪਣੇ, ਅਜੇ ਤੱਕ ਮੈਂ ਕਹੂੰਗਾ ਕਿ ਬਚਾਅ ਹੈਗਾ, ਲੇਕਿਨ ਫਸਲ ਆਪਣੇ ਵੀ ਹਜ਼ਾਰਾਂ ਏਕੜ ਖਰਾਬ ਹੋਈ ਆ। ਜਿਹੜੇ ਘੱਗਰ ਦੀ ਜਿਹੜੀ ਬੈਲਟ ਹੈ, ਘੱਗਰ ਦੇ ਨਾਲ ਲੱਗਦੇ ਜਿਹੜੇ ਖੇਤ ਹੈਗੇ ਉਹਨਾਂ ਤੇ ਪਾਣੀ ਉੱਪਰੋਂ ਦੀ ਲੰਘ ਗਿਆ, ਉਹ ਹੁਣ ਝੋਨਾ ਨਹੀਂ ਹੋਣਾ ਉੱਥੇ ਵੱਲ, ਉਹਦੀ ਫਸਲ ਨਹੀਂ ਹੋਣੀ ਉੱਥੇ। ਫਸਲ ਦਾ ਨੁਕਸਾਨ ਬਹੁਤ ਹੈ, ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ, ਮਾਲੀ ਨੁਕਸਾਨ ਇੱਥੇ ਵੀ ਹੈਗਾ, ਬਟ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਜੀ, ਨਾ ਸੜਕ ਬਚੀ, ਨਾ ਕੋਈ ਆਪਣਾ ਪੁਲ ਬਚੇ, ਨਾ ਹੀ ਉੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਭੇ ਬਚੇ, ਨਾ ਖੇਤ ਬਚਿਆ। ਮਤਲਬ ਉੱਥੇ ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ, ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ। ਉੱਥੇ ਤਾਂ ਖੇਤ ਹੀ ਨਹੀਂ ਬਚਿਆ, ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ, ਮਸ਼ੀਨਰੀ ਵੀ ਖਰਾਬ ਹੋ ਗਈ। ਸੋ ਉਹ ਜਿਹੜਾ ਡੈਮੇਜ ਹੈ, ਉਹ ਦੇਖੋ, ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਹੜ੍ਹਾਂ ਵਾਲੇ ਹਾਲਾਤ ਹੈਗੇ ਆ, ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜ ਰਹੇ ਆ। ਇਹ ਹਿੰਮਤ ਆ ਜੀ ਪੰਜਾਬੀਆਂ ਦੀ, ਜਿਹਨੂੰ ਦਾਦ ਦੇਣੀ ਬਣਦੀ ਆ। ਹੋਰ ਵੀ ਜਿਹੜੇ ਸਾਰੇ ਜਿਹੜੇ ਜ਼ਿਲ੍ਹੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ, ਲੇਕਿਨ ਘਰ ਬਚਿਆ ਹੋਇਆ, ਉਹ ਮਦਦ ਭੇਜ ਰਿਹਾ ਉੱਥੇ।